ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਤਹਿਰਾਨ ਦੇ ਵਿੱਚ ਫਸੇ ਸਿੱਖ ਪਰਿਵਾਰਾਂ ਬਾਰੇ ਇੱਕ ਅਪਡੇਟ ਸਾਹਮਣੇ ਆਈ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਵਿਦੇਸ਼ੀ ਗੈਂਗਸਟਰਾਂ ਦੀਆਂ ਸਾਜ਼ਿਸ਼ਾਂ ਤੋਂ ਸਾਵਧਾਨ ਰਹਿਣ ਦੇ ਲਈ ਕਿਹੜੇ ਮੰਤਰੀ ਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ, ਉੱਤੇ ਚਰਚਾ ਕਰਨੀ ਹੈ। ਨਾਲ ਹੀ ਚਰਚਾ ਕਰਨੀ ਹੈ ਕਿ ਪੰਜਾਬ ਸਰਕਾਰ ਦੇ ਨਸ਼ਾ ਖਤਮ ਕਰਨ ਵਾਲੇ ਦਾਅਵੇ ਦੀ ਇੱਕ ਵਾਇਰਲ ਵੀਡੀਓ ਨੇ ਪੋਲ ਖੋਲ ਕੇ ਰੱਖ ਦਿੱਤੀ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ, ਅਮੀਰ ਖਾਨ ਦੀ ਨਵੀਂ ਫਿਲਮ ਨੇ ਲੋਕਾਂ ਨੂੰ ਬਹੁਤ ਪ੍ਰਭਾਵਿਤ ਕੀਤਾ, ਫਿਲਮ ਕਿਹੜੀ ਹੈ ਉਹਦੇ ਤੇ ਚਰਚਾ ਕਰਨੀ ਹੈ। ਨਾਲ ਹੀ ਚਰਚਾ ਕਰਨੀ ਹੈ, ਪੁਲਿਸ ਨੇ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਨੇ ਉਹਨਾਂ ਦੀ ਨਿਗਰਾਨੀ ਜਿਹੜੀ ਹੈ ਵਧਾ ਦਿੱਤੀ ਹੈ, ਵਧਾਈ ਕਿਉਂ ਹੈ ਉਹਦੇ ਤੇ ਚਰਚਾ ਕਰਨੀ ਹੈ। ਨਾਲ ਹੀ ਗੱਲਬਾਤ ਕਰਨੀ ਹੈ ਕਿ ਭਾਰਤ ਇੰਗਲੈਂਡ ਟੈਸਟ ਸੀਰੀਜ਼ ਅੱਜ ਸ਼ੁਰੂ ਹੋ ਗਈ ਹੈ, ਪਰ ਉਹ ਖਾਸ ਕਿਉਂ ਹੈ ਉਹ ਜਾਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਔਰ ਨਾਲ ਹੀ ਅੱਜ ਦੀ ਸਭ ਤੋਂ ਵੱਡੀ ਖਬਰ ਜੇ ਆਪਾਂ ਕਹੀਏ ਤੇ ਫਗਵਾੜਾ ਦੇ ਵਿੱਚ ਕਮੇਟੀ ਕਾਂਡ ਵਾਲੇ ਹੈਪੀ, ਜਿਨ੍ਹਾਂ ਦਾ ਨਾਮ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਕਿ ਹੈਪੀ ਕਮੇਟੀਆਂ ਲੈ ਕੇ ਚਲੇ ਗਏ ਨੇ, ਉਹ ਕੈਮਰੇ ਦੇ ਸਾਹਮਣੇ ਆ ਗਏ ਨੇ। ਸੋ ਇਸ ਖਬਰ ਦੇ ਵਿੱਚ ਬਹੁਤ ਵੱਡੀ ਅਪਡੇਟ ਹੈ। ਇਹਨਾਂ ਤਮਾਮ ਖਬਰਾਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਬੀਤੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਭਾਰਤ ਸਰਕਾਰ ਨੂੰ ਈਰਾਨ ਅਤੇ ਇਜ਼ਰਾਈਲ ਦੇ ਵਿੱਚ ਚੱਲ ਰਹੀ ਆਪਸੀ ਜੰਗ ਦੇ ਹਾਲਾਤ ਦੇ ਮੱਦੇਨਜ਼ਰ ਉੱਥੇ ਸਥਿਤ ਗੁਰਦੁਆਰਾ ਸਾਹਿਬਾਨਾਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਤੁਰੰਤ ਢੁਕਵੇਂ ਕਦਮ ਚੁੱਕਣ ਦੇ ਲਈ ਕਿਹਾ ਸੀ। ਐਡਵੋਕੇਟ ਧਾਮੀ ਨੇ ਕਿਹਾ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਿੱਖ ਕੌਮ ਦੇ ਲਈ ਸਰਵੋੱਚ ਨੇ, ਜਿਨ੍ਹਾਂ ਦਾ ਸਤਿਕਾਰ ਅਤੇ ਸੁਰੱਖਿਆ ਸਿੱਖ ਪੰਥ ਦੇ ਲਈ ਸਭ ਤੋਂ ਅਹਿਮ ਹੈ। ਉਹਨਾਂ ਨੇ ਕਿਹਾ ਕਿ ਮੌਜੂਦਾ ਸਮੇਂ ਈਰਾਨ ਅਤੇ ਇਜ਼ਰਾਈਲ ਦੇ ਵਿੱਚ ਜੰਗ ਦੇ ਨਾਜ਼ੁਕ ਹਾਲਾਤ ਕਾਰਨ ਉੱਥੇ ਸਥਿਤ ਗੁਰਦੁਆਰਾ ਸਾਹਿਬਾਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਉਹਨਾਂ ਕਿਹਾ ਸੀ ਕਿ ਭਾਰਤ ਸਰਕਾਰ ਨੂੰ ਆਪਣੇ ਕੂਟਨੀਤਿਕ ਸੰਬੰਧਾਂ ਅਤੇ ਕੌਮਾਂਤਰੀ ਮੰਚਾਂ ਦੀ ਵਰਤੋਂ ਕਰਦਿਆਂ ਈਰਾਨ ਅਤੇ ਇਜ਼ਰਾਈਲ ਦੀਆਂ ਸਰਕਾਰਾਂ ਦੇ ਨਾਲ ਸੰਪਰਕ ਕਰਕੇ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਗੁਰਦੁਆਰਾ ਸਾਹਿਬਾਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ ਅਤੇ ਉਹਨਾਂ ਦਾ ਸਤਿਕਾਰ ਜਿਹੜਾ ਉਹ ਬਣਿਆ ਰਹੇ। ਉਸ ਤੋਂ ਬਾਅਦ ਅੱਜ ਦਿੱਲੀ ਭਾਜਪਾ ਦੇ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਈਰਾਨ ਇਜ਼ਰਾਈਲ ਟਕਰਾਅ ਦੇ ਦੌਰਾਨ ਤਹਿਰਾਨ ਦੇ ਵਿੱਚ ਫਸੇ ਸਿੱਖ ਪਰਿਵਾਰਾਂ ਬਾਰੇ ਇੱਕ ਅਪਡੇਟ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਲਗਭਗ ਅਠਤਾਲੀ ਵਿਅਕਤੀਆਂ ਨੂੰ ਤਹਿਰਾਨ ਤੋਂ ਸਫਲਤਾਪੂਰਵਕ ਕੱਢਿਆ ਗਿਆ ਹੈ ਅਤੇ ਮਸਦ ਸ਼ਹਿਰ ਦੇ ਵਿੱਚ ਸੁਰੱਖਿਅਤ ਭੇਜ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਇਸ ਮੌਕੇ ਦੇ ਉੱਤੇ ਉਹਨਾਂ ਨੇ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ, ਤੁਹਾਨੂੰ ਉਹ ਸੁਣਾਉਂਦੇ ਹਾਂ।
ਈਰਾਨ ਇਜ਼ਰਾਈਲ ਦੇ ਯੁੱਧ ਦੇ ਚੱਲਦੇ ਜੋ ਸਾਡੇ ਤਹਿਰਾਨ ਅੰਦਰ ਗੁਰਦੁਆਰਾ ਸਾਹਿਬ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਔਰ ਸਿੱਖ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਸਾਡੀ ਸਰਕਾਰ ਉਹਨਾਂ ਨਾਲ ਸੰਪਰਕ 'ਚ। ਮੈਂ ਦੱਸਣਾ ਚਾਹੁੰਦਾ ਹਾਂ ਕਿ ਗੌਰਵ ਸੇਠ ਸ਼੍ਰੇਸ਼ਠ ਜਿਹੜੇ ਉੱਥੋਂ ਦੇ ਐਮਬੈਸਡਰ ਨੇ, ਉਹ ਨਿਰੰਤਰ ਮੇਰੇ ਸੰਪਰਕ ਅੰਦਰ ਨੇ। ਗੌਰਵ ਸ਼੍ਰੇਸ਼ਠ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਹੁਣ ਵੀ ਤਿੰਨ ਸਿੱਖ ਪਰਿਵਾਰ ਨੇ ਜਿਹੜੇ ਲਗਭਗ ਇਸ ਵੇਲੇ ਚਾਰ ਹਜ਼ਾਰ ਇੰਡੀਅਨਸ ਦੇ ਨਾਲ ਤਹਿਰਾਨ ਚੋਂ ਨਿਕਲ ਕਰ ਲਗਭਗ ਉੱਥੋਂ ਦਸ ਘੰਟੇ ਦੂਰ ਮਸਦ ਜਗ੍ਹਾ ਹੈ, ਮਸਦ ਅੰਦਰ ਪਹੁੰਚੇ ਨੇ, ਕਿਉਂਕਿ ਉੱਥੇ ਬੋਮਬਿੰਗ ਦਾ ਖਤਰਾ ਸੀ, ਇਸ ਕਰਕੇ ਤਹਿਰਾਨ ਚੋਂ ਸਭ ਲੋਕ ਨਿਕਲ ਰਹੇ ਨੇ। ਮੇਰੇ ਕੋਲ ਤਕਰੀਬਨ ਅਠਤਾਲੀ ਲੋਕਾਂ ਦੀ ਲਿਸਟ ਆ, ਜਿਹੜੀ ਮੈਂ ਹੁਣੇ ਸ਼੍ਰੇਸ਼ਟ ਜੀ ਨਾਲ ਸ਼ੇਅਰ ਕੀਤੀ ਆ, ਗੌਰਵ ਜੀ ਨਾਲ, ਜਿਹਦੇ ਅੰਦਰ ਹਰਨਾਮ ਸਿੰਘ ਆਨੰਦ ਨੇ, ਕੀਰਤ ਕੌਰ ਨੇ, ਰਮਿੰਦਰ ਸਿੰਘ ਜੀ ਨੇ, ਤਰਨਜੀਤ ਕੌਰ ਨੇ, ਸੁਵਿੰਦਰ ਕੌਰ ਨੇ, ਮਿਹਰਬਾਨ ਸਿੰਘ ਪਟਵਾਲੀਆ ਨੇ, ਸ਼ਰੀਨ ਕੌਰ ਨੇ, ਗੁਰਮੀਤ ਸਿੰਘ ਨੇ, ਨਾਜ਼ਰੀਨ ਕੌਰ ਕੋਚਰ ਨੇ, ਰਾਜਵੰਤ ਸਿੰਘ ਕੋਚਰ ਨੇ, ਅਮਰੀਤ ਸਿੰਘ ਸਿੰਘ ਨੇ, ਪ੍ਰਿਆ ਕੌਰ ਆ, ਮਨਮੀਤ ਕੌਰ ਆ, ਇੰਦਰਪ੍ਰੀਤ ਸਿੰਘ ਆਨੰਦ ਨੇ, ਜੋਤੀ ਸਿੰਘ ਨੇ, ਮਿਹਰਤ ਕੌਰ ਸ਼ਾਹਪੁਰੀ ਜੀ ਨੇ, ਪਰਨੀਤ ਸਿੰਘ ਗੋਗੀਆ, ਮਨਜੀਤ ਸਿੰਘ ਸ਼ਾਹਪੁਰੀ ਕਿੱਟੂ, ਹਰਮਿੰਦਰ ਕੌਰ ਸ਼ਾਹਪੁਰੀ, ਸ਼ਰਨਜੀਤ ਸਿੰਘ ਸ਼ਾਹਪੁਰੀ, ਹਰਜੀਤ ਕੌਰ ਸ਼ਾਹਪੁਰੀ, ਗੁਰਮੀਤ ਸਿੰਘ ਆਨੰਦ, ਅਰਨਜੀਤ ਸਿੰਘ, ਅਵਨੀਤ ਕੌਰ, ਹਰਜੀਤ ਕੌਰ, ਸਤਬੀਰ ਸਿੰਘ, ਬਰਿੰਦਰ ਸਿੰਘ, ਨਾਜਿੰਦਰ ਕੌਰ, ਸਵਰਾਜ ਕੌਰ, ਉਮਰੀਤ ਸਿੰਘ, ਜਬਜੋਤ ਸਿੰਘ, ਤਰਨਜੀਤ ਕੌਰ, ਜਗਜੀਤ ਸਿੰਘ, ਸਾਹਿਬ ਸਿੰਘ ਪਟਵਾਲੀਆ, ਮਿੱਤੀ ਕੌਰ ਪਟਵਾਲੀਆ, ਜਸਵੰਤ ਸਾਹਨੀ, ਪਰਵਲੀਨ ਕੌਰ, ਅਵਨੀਤ ਕੌਰ ਕੋਹਲੀ, ਅਮਰਜੀਤ ਸਿੰਘ ਸਾਹਨੀ, ਨੀਨਾ ਸਾਹਨੀ, ਬਲਬੀਰ ਸਿੰਘ ਆਨੰਦ, ਬੀਨੂ ਸਿੰਘ, ਹਰਪਾਲ ਸਿੰਘ, ਜੋਤੀ ਪਟਵਾਲੀਆ, ਭੁਪਿੰਦਰ ਸਿੰਘ ਸ਼ਾਹਪੁਰੀ। ਇਹਨਾਂ ਸਾਰਿਆਂ ਨੂੰ ਅਸੀਂ ਸੰਪਰਕ ਕਰਨ ਦੀ ਉੱਥੇ ਨਿਰੰਤਰ ਕੋਸ਼ਿਸ਼ ਹੈ। ਇਹਨਾਂ ਦੇ ਮੋਬਾਈਲ ਨੰਬਰ ਕਈਆਂ ਨਾਲ ਗੱਲ ਨਹੀਂ ਹੋ ਪਾ ਰਹੀ, ਲੇਕਿਨ ਜਿਹੜੇ ਤਿੰਨ ਪਰਿਵਾਰ ਸਾਡੇ ਨਾਲ ਨੇ ਉੱਥੇ ਇਸ ਵੇਲੇ ਅੰਬੈਸਡਰ ਸਾਹਿਬ ਦੇ ਕੋਲ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਵੀ ਜਾਣਕਾਰੀ ਅਜੇ ਤੱਕ ਮਿਲੀ ਨਹੀਂ ਕਿ ਤਹਿਰਾਨ ਚੋਂ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਜਾ ਰਹੇ ਕਾਰੋਬਾਰੀ ਨੇ, ਇਹ ਲਗਭਗ ਤਹਿਰਾਨ ਸ਼ਹਿਰ ਇਹ ਵੀ ਛੱਡ ਕੇ ਜਾ ਚੁੱਕੇ ਨੇ। ਇਹ ਆਪਣੇ ਔਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ, ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ। ਲੇਕਿਨ ਸਾਡੇ ਨਾਲ ਜੋ ਵੀ ਸੰਪਰਕ ਚ ਆਏਗਾ, ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਮਸਦ ਸਿਟੀ ਪਹੁੰਚੇ ਔਰ ਮਸਦ ਅੰਦਰ ਸਾਡੇ ਅੰਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਇਵੈਕੂਏਟ ਕਰਾ ਰਹੇ ਨੇ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜ਼ਰੂਰਤ ਹੋਵੇ, ਮੈਂ ਮਨਜਿੰਦਰ ਸਿੰਘ ਸਿਰਸਾ ਦਿੱਲੀ ਅੰਦਰ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਮੇਰਾ ਨੰਬਰ ਅਠਾਨਵੇਂ ਇੱਕ ਸੌ ਅੱਠ ਚੁਰਾਨਵੇਂ ਤਿੰਨ ਸੌ ਤੇਤੀ, ਅਠਾਨਵੇਂ ਇੱਕ ਸੌ ਅੱਠ ਚੁਰਾਨਵੇਂ ਤਿੰਨ ਸੌ ਤੇਤੀ। ਤੁਸੀਂ ਮੇਰੇ ਤੇ ਇੱਥੇ ਸੰਪਰਕ ਕਰ ਸਕਦੇ ਜੇ। ਕੋਈ ਵੀ ਤਹਿਰਾਨ 'ਚ ਬੈਠਾ ਹੈ, ਮੈਂ ਉਹਨੂੰ ਬੇਨਤੀ ਕਰਦਾ ਕਿ ਉਹ ਮਸਦ ਅੰਦਰ ਅਗਰ ਸਾਡੇ ਇੰਡੀਅਨ ਨੇ ਤੇ ਉਹ ਚਲੇ ਜਾਣ। ਮਸਦ ਅੰਦਰ ਇੰਡੀਅਨ ਅੰਬੈਸਡਰ ਵੀ ਨੇ, ਸਾਰਾ ਇਨਫਰਾਸਟ੍ਰਕਚਰ ਆ, ਤੁਹਾਨੂੰ ਉੱਥੋਂ ਸੇਫਲੀ ਐਕੂਏਟ ਇਵੈਕੂਏਟ ਕੀਤਾ ਜਾਊਗਾ।
ਅਗਲੀ ਖਬਰ ਫਗਵਾੜਾ ਦੇ ਨਾਲ ਜੁੜੀ ਹੋਈ ਹੈ। ਪਿਛਲੇ ਸਮਿਆਂ ਦੇ ਵਿੱਚ ਤੁਸੀਂ ਫਗਵਾੜਾ ਤੋਂ ਇੱਕ ਖਬਰ ਸੁਣੀ ਹੋਏਗੀ ਕਿ ਫਗਵਾੜਾ ਦੇ ਵਿੱਚ ਇੱਕ ਕਮੇਟੀਆਂ ਪਾਉਣ ਵਾਲਾ ਹੈਪੀ ਨਾਮ ਦਾ ਵਿਅਕਤੀ, ਜਿਹੜਾ ਪਿਛਲੇ ਪੱਚੀ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਔਰ ਫਗਵਾੜਾ ਦੇ ਬਹੁਤ ਸਾਰੇ ਲੋਕਾਂ ਦੇ ਉਹ ਪੈਸੇ ਲੈ ਕੇ ਦੌੜ ਗਿਆ। ਲੋਕਾਂ ਦੇ ਵੱਲੋਂ ਥਾਣੇ ਦੇ ਵਿੱਚ ਪਹੁੰਚ ਕੇ ਐਸਐਸਪੀ ਕਪੂਰਥਲਾ ਦੇ ਕੋਲ ਵੀ ਜਾ ਕੇ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇੱਕ ਵਿਅਕਤੀ ਸਾਡੀਆਂ ਕਮੇਟੀਆਂ ਲੈ ਕੇ ਦੌੜ ਗਿਆ, ਔਰ ਉਸ ਤੋਂ ਬਾਅਦ ਚਰਚਾ ਇਹ ਚੱਲ ਰਹੀ ਸੀ ਕਿ ਪੁਲਿਸ ਉਸ ਵਿਅਕਤੀ ਨੂੰ ਕਦੋਂ ਫੜੇਗੀ। ਪਰ ਅੱਜ ਹੈਪੀ ਨਾਮ ਦਾ ਉਹ ਵਿਅਕਤੀ ਕੈਮਰੇ ਦੇ ਸਾਹਮਣੇ ਆਇਆ। ਦਰਅਸਲ ਉਹ ਕੈਮਰੇ ਦੇ ਸਾਹਮਣੇ ਨਹੀਂ ਆਇਆ, ਉਹਦੇ ਵੱਲੋਂ ਸੁਸਾਈਡ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਜਦੋਂ ਫਗਵਾੜਾ ਦੇ ਵਿੱਚ ਹੀ ਰੇਲਵੇ ਸਟੇਸ਼ਨ ਦੇ ਕੋਲ ਹੈਪੀ ਨੇ ਸੁਸਾਈਡ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਉੱਥੇ ਇੱਕ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਪਛਾਣ ਲਿਆ ਗਿਆ ਔਰ ਪਛਾਣਨ ਤੋਂ ਬਾਅਦ ਉਹਨਾਂ ਨੂੰ ਸਮਝਾਇਆ ਗਿਆ, ਜਿਸ ਤੋਂ ਬਾਅਦ ਹੈਪੀ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ। ਵੀਡੀਓ ਸੰਦੇਸ਼ ਦੇ ਵਿੱਚ ਹੈਪੀ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਲੋਕ ਮੇਰੇ ਉੱਪਰ ਗਲਤ ਇਲਜ਼ਾਮ ਲਗਾ ਰਹੇ ਨੇ, ਜਿਨ੍ਹਾਂ ਲੋਕਾਂ ਦੇ ਉਨੇ ਪੈਸੇ ਵੀ ਨਹੀਂ, ਜਿਹੜੇ ਵਿਅਕਤੀ ਦੀ ਇੱਕ ਕਮੇਟੀ ਆਈ ਹੈ ਉਹ ਵੀ ਆਪਣੇ ਪੰਜ ਪੰਜ ਦਸ ਦਸ ਲੱਖ ਰੁਪਏ ਦੱਸ ਰਿਹਾ ਹੈ। ਸੋ ਇਸ ਮੌਕੇ ਦੇ ਉੱਪਰ ਵੀਡੀਓ ਸੰਦੇਸ਼ ਜਾਰੀ ਕਰਦਿਆਂ ਉਹਨਾਂ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਸਰ ਜੀ, ਇੱਦਾਂ ਹੈ ਨਾ, ਮੇਰੇ ਉੱਤੇ ਝੂਠੇ ਆਰੋਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਗਿਆ ਜਾਂ ਨੱਠ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦੇਣੇ ਆ ਜਿੰਨੇ ਕੁ ਦੇਣਦਾਰ, ਪਰ ਲੋਕਾਂ ਨੇ ਵਧਾ ਚੜ੍ਹਾ ਕੇ ਦਸ ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ, ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ। ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ ਪੰਜ ਲੱਖ ਵਾਲੀ ਕਮੇਟੀ ਕਿਸੇ ਨੇ ਪਹਿਲੀ ਪਾਈ ਆ, ਉਹਨੇ ਵੀਹ ਹਜ਼ਾਰ ਰੁਪਏ ਦਿੱਤਾ ਅਤੇ ਉਹ ਪੰਜ ਲੱਖ ਰੁਪਏ ਕਹਿਣ ਲੱਗ ਪਿਆ, ਕਿਸੇ ਨੇ ਦਸ ਲੱਖ ਕਹਿਣ ਲੱਗ ਪਿਆ। ਇੱਦਾਂ ਕਰ ਕਰਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਏ ਚੜ੍ਹਾਏ ਆ। ਇੰਨੇ ਪੈਸੇ ਨਹੀਂ ਹੈਗੇ। ਹਾਂ, ਜਿਨ੍ਹਾਂ ਦੇ ਦੇਣੇ ਆ ਉਹ ਮੈਂ ਹੱਥੀਂ ਬੰਨੀ ਦਊਂਗਾ। ਅਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕ ਪਰੇਸ਼ਾਨ ਕਰਦੇ ਸੀ, ਇਹਨਾਂ ਦੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਲੱਗਾ ਸੀਗਾ, ਕਿਉਂਕਿ ਮੇਰਾ ਜਿਹੜਾ ਹੈ ਨਾ, ਆਹ ਦੇਖੋ, ਮੈਂ ਆਪਣਾ ਸੁਸਾਈਡ ਨੋਟ ਆਹ ਲਿਖਿਆ ਹੋਇਆ ਜੀ। ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ, ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਨੂੰ ਫੋਨ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਵੀ ਫੋਨ ਕਰਦੇ ਰਹੇ। ਸਵੇਰੇ ਛੇ ਵਜੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਇਹ ਕਰ ਦੂੰਗਾ, ਚਾਹੇ ਮਾਰ ਦੂੰਗਾ, ਜਾਨੋਂ ਮਾਰ ਦੂੰਗਾ, ਜੇ ਤੂੰ ਪੁਲਿਸ ਥਾਣੇ ਵੀ ਗਿਆ, ਸਾਡੇ ਉੱਥੇ ਤੱਕ ਵੀ ਪਹੁੰਚ ਜਾ, ਅਸੀਂ ਤੈਨੂੰ ਫਿਰ ਵੀ ਟੰਗਾ ਕੇ ਰਵਾਂਗੇ। ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਚੱਲਾ ਸੀਗਾ। ਅਤੇ ਉੱਥੇ ਮੈਨੂੰ ਬਾਬਾ ਜੀ ਮਿਲੇ। ਬਾਬਾ ਜੀ ਨੇ ਮੈਨੂੰ ਮੇਰੇ ਸਿਰ 'ਤੇ ਹੱਥ ਰੱਖ ਕੇ ਉਹ ਕਹਿੰਦੇ, ਕਾਕਾ, ਇੱਦਾਂ ਨਹੀਂ ਕਰੀਦਾ ਹੁੰਦਾ, ਇਹ ਜ਼ਿੰਦਗੀ ਆ, ਇਹਦੇ 'ਚ ਲੜੀਦਾ ਹੁੰਦਾ, ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਖੜ੍ਹਾ ਆ, ਜਿੱਥੇ ਤੈਨੂੰ ਇਨਸਾਫ ਦੀ ਲੋੜ ਆ ਮੈਂ ਪੂਰਾ ਦਵਾਊਂਗਾ। ਅਤੇ ਉਹਨਾਂ ਨੇ ਮੈਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਦੇ ਦਿੱਤਾ। ਉਹ ਕਹਿੰਦੇ ਵੀ ਫਗਵਾੜੇ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਵਧੀਆ ਪ੍ਰਸ਼ਾਸਨ ਆ, ਜਿਹੜਾ ਇਨਸਾਫ ਹੋਊਗਾ ਇਨਸਾਫ ਦੀ ਗੱਲ ਕਰੋਗੇ ਅਤੇ ਪੁਲਿਸ ਸਾਰਾ ਤੇਰੇ ਨਾਲ ਪੂਰੀ ਕੋਆਪਰੇਟ ਕਰੂਗੀ, ਜਿੱਥੇ 'ਚ ਤੇਰੀ ਗਲਤੀ ਨਹੀਂ ਹੋਊਗੀ ਤੈਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਅਤੇ ਇਹ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠ ਕੇ ਸਾਰੇ ਸਹੀ ਢੰਗ ਨਾਲ ਕਰਾਂਗੇ।
ਅਤੇ ਸਰ, ਕਿੰਨੇ ਕੁ ਗਰੁੱਪ ਚੱਲਦੇ ਸੀ ਆਪਣੇ?
ਸਰ, ਗਰੁੱਪ ਤਾਂ ਮੇਰੇ ਚੱਲਦੇ ਸੀਗੇ, ਬਾਰਾਂ ਪੰਦਰਾਂ ਗਰੁੱਪ ਚੱਲਦੇ ਸੀਗੇ, ਪਰ ਲੋਕਾਂ ਦੀਆਂ ਹੁਣ ਕਮੇਟੀਆਂ ਜਿਹਨਾਂ ਨੂੰ ਮੈਂ ਦਿੱਤੀਆਂ, ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ। ਪਿਛਲੇ ਛੇ ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ। ਮੇਰੀ ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਦੀ ਕਲੈਕਸ਼ਨ ਸੀ, ਉਹ ਜਿਹੜੀ ਘੱਟ ਕੇ ਚਾਰ ਪੰਜ ਹਜ਼ਾਰ ਰੁਪਏ ਸਿਰਫ ਰਹਿ ਗਈ। ਉਹ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਦਸ ਦਸ ਜਾਣੇ ਮੇਰੇ ਕੋਲ ਇਕੱਠੀਆਂ ਕਮੇਟੀਆਂ ਮੰਗਦੇ ਸੀ, ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀਗਾ।
ਟੋ ਸਰ, ਟੋਟਲ ਅਮਾਊਂਟ ਕਿੰਨੀ ਕੁ ਸੀ ਜਿਹੜੀ ਦੇਣਦਾਰ?
ਜਿਹੜੀ ਦੇਣਦਾਰ ਅਮਾਉਂਟ ਹੈ, ਟੋਟਲ ਕਿੰਨੀ ਕੁ ਹੈ ਜੀ?
ਦੇਣਦਾਰ ਅਮਾਊਂਟ ਸਰ ਜੀ ਬਹੁਤ ਘੱਟ ਆ, ਪਰ ਇਹਨਾਂ ਨੇ ਦੇਖੋ ਦਾ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ, ਇਹ ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਕੀਤੇ। ਪਹਿਲਾਂ ਦੋ ਕਰੋੜ ਦੱਸਿਆ ਗਿਆ ਸੀ, ਫਿਰ ਪੰਜ ਕਰੋੜ 'ਤੇ ਆ ਗਏ, ਫਿਰ ਦਸ ਕਰੋੜ 'ਤੇ ਆ ਗਏ, ਹੁਣ ਪੰਦਰਾਂ ਕਰੋੜ ਤੱਕ ਚਲੇ ਗਏ ਆ। ਅਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹੌਲੀ ਹੌਲੀ ਇਹਨਾਂ ਨੇ ਵਧਾ ਕੇ ਸੌ ਕਰੋੜ ਤੱਕ ਚੱਲ ਜਾਣਾ।
ਜੇ ਜਿੰਨੀ ਕੁ ਦੇਣਦਾਰੀ ਹੈਗੀ ਉਨੀ ਕੁ ਰੱਖੋ, ਤੇ ਇਹ ਤਾਂ ਵਧਾ ਵਧਾ ਕੇ ਵਧਾ ਵਧਾ ਕੇ ਪੰਦਰਾਂ ਕਰੋੜ ਤੱਕ ਸਰ ਜੀ ਲੈ ਗਏ।
ਅਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀਗਾ ਸਰ?
ਸਰ, ਸ਼ਹਿਰ ਛੱਡਣ ਦਾ ਇਹੀ ਮਕਸਦ ਆ, ਮੈਨੂੰ ਰੋਜ਼ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਂ ਜਾਣੀ ਕਿ ਇੱਕ ਕਿਸਮ ਦਾ ਮਰਨ ਵਾਲੇ ਮਰਨ ਹੀ ਚੱਲਾ ਸੀ, ਮਰ ਹੀ ਗਿਆ ਸੀਗਾ। ਮੈਨੂੰ ਸਿਰਫ ਬਾਬਾ ਜੀ ਨੇ ਬਚਾ ਲਿਆ, ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਹਾਂ, ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੁਸਾਈਡ ਨੋਟ ਆ ਪਿਆ ਵਾ, ਮੈਂ ਮਰਿਆ ਹੀ ਮਿਲਣਾ ਸੀਗਾ।
ਪੁਲਿਸ ਨੇ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਨਿਗਰਾਨੀ ਵਧਾ ਦਿੱਤੀ ਹੈ। ਦਰਅਸਲ ਸੂਬਾ ਪੁਲਿਸ ਦੇ ਸਾਈਬਰ ਸੈੱਲ ਨੇ ਇਨਫਲੂਐਂਸਰ ਕਮਲ ਕੌਰ ਭਾਬੀ ਦੀ ਮੌਤ ਤੋਂ ਬਾਅਦ ਮਸ਼ਹੂਰ ਸੋਸ਼ਲ ਮੀਡੀਆ ਖਾਤਿਆਂ ਦੀ ਜਾਂਚ ਸ਼ੁਰੂ ਕੀਤੀ ਹੋਈ ਹੈ, ਜੋ ਕਾਨੂੰਨ ਅਤੇ ਵਿਵਸਥਾ ਨੂੰ ਪ੍ਰਭਾਵਿਤ ਕਰਨ ਵਾਲੇ ਅਸ਼ਲੀਲ, ਦੋਹਰੇ ਅਰਥਾਂ ਵਾਲਾ ਕੰਟੈਂਟ ਜਿਹੜਾ ਉਹ ਪੋਸਟ ਕਰਦੇ ਨੇ ਅਤੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। ਸਾਈਬਰ ਸੈੱਲ ਨੇ ਹੁਣ ਤੱਕ ਲਗਭਗ ਸੌ ਵਿਵਾਦਪੂਰਨ ਪੋਸਟਾਂ ਵੀ ਪਛਾਣ ਕੀਤੀ ਹੈ ਅਤੇ ਉਹਨਾਂ ਨੂੰ ਹਟਾਉਣ ਦੇ ਲਈ ਸੰਬੰਧਿਤ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਰਿਪੋਰਟ ਕੀਤਾ ਗਿਆ ਹੈ। ਇਹ ਕਾਰਵਾਈ ਨੌਂ ਜੂਨ ਤੋਂ ਪ੍ਰਭਾਵਕ ਜਿਹੜੀ ਕੰਚਨ ਕੁਮਾਰੀ ਉਰਫ ਕਮਲ ਕੁਮਾਰ ਭਾਬੀ ਦੇ ਕਤਲ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਉਸੇ ਟਾਈਮ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਦੀ ਨਿਹੰਗ ਅਤੇ ਕੱਟੜਪੰਥੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਹੱਤਿਆ ਕਰ ਦਿੱਤੀ ਗਈ ਸੀ। ਪੁਲਿਸ ਸੂਤਰਾਂ ਅਨੁਸਾਰ ਸੋਸ਼ਲ ਮੀਡੀਆ ਗਤੀਵਿਧੀਆਂ ਨੂੰ ਹੁਣ ਅੰਦਰੂਨੀ ਸੁਰੱਖਿਆ ਦੇ ਪਹਿਲੂ ਤੋਂ ਦੇਖਿਆ ਜਾ ਰਿਹਾ ਤੇ ਪੁਲਿਸ ਜਾਂਚ ਦੇ ਵਿੱਚ ਬਹੁਤ ਸਾਰੇ ਅਜਿਹੇ ਖਾਤਿਆਂ ਦੀ ਪਛਾਣ ਕੀਤੀ ਗਈ ਹੈ ਜਿਨ੍ਹਾਂ ਦੀਆਂ ਪੋਸਟਾਂ ਨੂੰ ਭੜਕਾਊ ਜਾਂ ਫਿਰ ਇਤਰਾਜ਼ਯੋਗ ਮੰਨਿਆ ਜਾ ਰਿਹਾ ਹੈ। ਦੋ ਸਾਲਾਂ ਦੀ ਜੇਕਰ ਗੱਲ ਕਰੀਏ ਤੇ ਦੋ ਸਾਲਾਂ ਦੇ ਵਿੱਚ ਅੱਠ ਹਜ਼ਾਰ ਪੋਸਟਾਂ ਹਟਾਈਆਂ ਗਈਆਂ ਨੇ, ਇਹ ਸਾਈਬਰ ਸੈੱਲ ਦੇ ਵੱਲੋਂ ਵੀ ਦੱਸਿਆ ਜਾ ਰਿਹਾ ਹੈ। ਦਰਅਸਲ ਪੁਲਿਸ ਦੇ ਅੰਕੜਿਆਂ ਦੇ ਅਨੁਸਾਰ ਪਿਛਲੇ ਦੋ ਸਾਲਾਂ ਦੇ ਵਿੱਚ ਸਾਈਬਰ ਸੈੱਲ ਨੇ ਸੋਸ਼ਲ ਮੀਡੀਆ ਤੋਂ ਲਗਭਗ ਅੱਠ ਹਜ਼ਾਰ ਇਤਰਾਜ਼ਯੋਗ ਪੋਸਟਾਂ ਹਟਾਈਆਂ ਨੇ। ਇਹਨਾਂ ਦੇ ਵਿੱਚ ਉਹ ਪੋਸਟਾਂ ਵੀ ਸ਼ਾਮਲ ਨੇ ਜਿਨ੍ਹਾਂ ਦੇ ਵਿੱਚ ਨੌਜਵਾਨਾਂ ਦੇ ਹਥਿਆਰਾਂ ਦੇ ਵਿੱਚ ਹਥਿਆਰਾਂ ਨੂੰ ਹੱਥਾਂ ਦੇ ਵਿੱਚ ਦੇਖਿਆ ਜਾਂਦਾ ਹੈ ਔਰ ਸ਼ਿਕਾਇਤ ਮਿਲਣ ਤੋਂ ਬਾਅਦ ਹੀ ਇੱਕ ਇਨਫਲੂਐਂਸਰ ਦੀ ਗਤੀਵਿਧੀ ਦੀ ਨਿਗਰਾਨੀ ਕੀਤੀ ਜਾਂਦੀ ਹੈ, ਇਹ ਸਾਈਬਰ ਸੈੱਲ ਦੇ ਵੱਲੋਂ ਕਿਹਾ ਗਿਆ। ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਨਾਲ ਸੰਪਰਕ ਕਰਕੇ ਸਮੱਗਰੀ ਨੂੰ ਹਟਾਉਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਸਾਈਬਰ ਸੈੱਲ ਦੇ ਵੱਲੋਂ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਗੱਲ ਕਰਨੀ ਹੈ ਕਿ ਪੰਜਾਬ ਦੇ ਇੱਕ ਮੰਤਰੀ ਦੇ ਵੱਲੋਂ ਵਿਦੇਸ਼ੀ ਗੈਂਗਸਟਰਾਂ ਦੀਆਂ ਸਾਜ਼ਿਸ਼ਾਂ ਤੋਂ ਸਾਵਧਾਨ ਰਹਿਣ ਦੇ ਲਈ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ। ਦਰਅਸਲ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਦੇ ਵੱਲੋਂ ਅੱਜ ਗੁਰਦਾਸਪੁਰ ਦੇ ਵਿੱਚ ਨਸ਼ਿਆਂ ਲਈ ਬਦਨਾਮ ਮੁਹੱਲਿਆਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਤੇ ਸਥਿਤ ਸਰਕਾਰੀ ਨਸ਼ਾ ਮੁਕਤੀ ਕੇਂਦਰ ਦਾ ਵੀ ਦੌਰਾ ਕੀਤਾ, ਇਲਾਜ ਕਰਵਾਉਣ ਆਏ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨਸ਼ਾ ਛੱਡਣ ਵਾਲੇ ਨੌਜਵਾਨਾਂ ਦੇ ਨਾਲ ਹੈ ਅਤੇ ਨੌਜਵਾਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਸਰਕਾਰ ਹਰ ਉਪਰਾਲਾ ਕਰ ਰਹੀ ਹੈ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਵਿਦੇਸ਼ ਦੇ ਵਿੱਚ ਬੈਠੇ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਇਸ ਮੌਕੇ ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਸਰ, ਦੱਸ ਦਿਓ ਜੀ, ਅੱਜ ਦਾ ਪਰਪਸ ਕੀ ਹੈ?
ਹਾਂ, ਇਹਦਾ ਅੱਜ ਦਾ ਪਰਪਸ ਹੈਗਾ ਜੀ, ਅ, ਇੱਕ ਤਾਂ ਜਿਹੜੀਆਂ ਹੁਣ ਅੱਗੇ ਬਰਸਾਤ ਆ ਰਹੀ ਹੈ, ਇਹਦੇ ਨਾਲ ਬਿਮਾਰੀਆਂ ਹੁੰਦੀਆਂ, ਜਿਸ ਤਰ੍ਹਾਂ ਡੈਂਗੀ ਹੋ ਗਿਆ, ਚਿਕਨਗੁਨੀਆ, ਮਲੇਰੀਆ ਔਰ ਡਾਇਰੀਅਲ ਡਿਜ਼ੀਜ਼ ਹੋ ਜਾਂਦੇ ਆ, ਕਿਸੇ ਨੂੰ ਅ, ਦਸਤ ਰੋਗ ਹੋ ਗਿਆ। ਅ, ਇਹਦੇ ਨਾਲ ਈਵਨ ਜਿਹੜਾ ਹੈਗਾ ਤੁਹਾਡਾ ਹੈਪੇਟਾਈਟਸ ਏ ਹੋ ਜਾਂਦਾ, ਕੋਲਰਾ ਫੈਲ ਜਾਂਦਾ। ਇਹਨਾਂ ਦੀ ਸਾਰੀ ਪੂਰੀ ਜਾਣਕਾਰੀ, ਯੁੱਧ ਨਸ਼ੇ ਵਿਰੁੱਧ ਚੱਲਦਾ ਪਿਆ, ਉਹਦੇ ਬਾਰੇ ਜਿਹੜਾ ਹੈਗਾ ਸਾਰਾ ਉਹਦਾ ਰਿਵਿਊ ਕਰਕੇ ਵੀ ਤੁਹਾਡੇ ਕਿੰਨੇ ਕੁ ਨਸ਼ੇੜੀ ਹੈਗੇ ਆ, ਉਹਨਾਂ ਦਾ ਇਲਾਜ ਕਰਨਾ ਕਿੱਦਾਂ ਕਰਨਾ। ਪੁਲਿਸ ਆਪਣਾ ਕੰਮ ਕਰ ਰਹੀ ਆ। ਉਹਨਾਂ ਦੇ ਹਸਪਤਾਲਾਂ ਦੇ ਵਿੱਚ ਬੰਦੋਬਸਤ ਦੇਖਣੇ ਸਾਰੇ ਉਹ- ਉਹਨਾਂ ਨੂੰ ਤਾਂ ਕਿ ਨਸ਼ਾ ਛੁਡਾ ਕੇ ਕਿਸੇ ਕੰਮ ਤੇ ਲਾਇਆ ਜਾ ਸਕੇ, ਉਹਦੇ ਉਹਦਾ ਸਾਰਾ ਸਕੀਮ ਬਣਾਉਣੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ। ਤੀਜਾ ਹੈਗਾ ਕਿ ਜਿਹੜਾ ਸਾਡਾ ਅ, ਰੰਗਲਾ ਪੰਜਾਬ ਵਿਕਾਸ ਸਕੀਮ ਹੈ, ਉਹਦੇ ਵਿੱਚ ਹਰ ਅਸੈਂਬਲੀ ਸੈਗਮੈਂਟ ਵਿੱਚ ਪੰਜ ਕਰੋੜ ਆ। ਤੁਹਾਡੇ ਜਿਵੇਂ ਇਹ- ਇਹਦੇ 'ਚ ਸੱਤ ਹੈਗੇ ਆ ਤਾਂ ਪੈਂਤੀ ਕਰੋੜ ਰੁਪਈਆ ਆਊਗਾ, ਤੇ ਪੈਂਤੀ ਕਰੋੜ ਰੁਪਈਆ ਉਹ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਧਰਮਸ਼ਾਲਾ, ਸਕੂਲਾਂ ਨੂੰ ਠੀਕ ਕਰਨਾ, ਕੋਈ ਨਾ ਕੋਈ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਬਣਨਾ ਕਿ ਲੋਕਾਂ ਦੀਆਂ ਜਿਹੜੀਆਂ ਸੜਕਾਂ ਬਣਨੀਆਂ, ਉਹਦੇ ਨਾਲ ਜਦੋਂ ਇਹ ਵਾਲੇ ਸਾਰੇ ਕੰਮ ਹੋਣਗੇ ਤਾਂ ਉਹਦੇ ਨਾਲ ਰੁਜ਼ਗਾਰ ਵੀ ਪੈਦਾ ਹੋਊਗਾ। ਤੇ ਇਹ ਜਦੋਂ ਪੈਂਤੀ ਕਰੋੜ ਰੁਪਈਆ ਹੈਗਾ, ਜਦੋਂ ਕੋਈ ਕੰਮ ਕਰਨਗੇ, ਕੋਈ ਕੋਈ ਮਤਲਬ ਇੱਟਾਂ ਕਿਸ ਤੋਂ ਖਰੀਦੋਗੇ, ਕਿਸ ਤੋਂ ਸੀਮੈਂਟ ਖਰੀਦੋਗੇ, ਰੇਤਾ ਖਰੀਦੋਗੇ, ਹੋਰ ਬਹੁਤ ਸਾਰਾ ਜਿਹੜਾ ਕੰਸਟਰਕਸ਼ਨ ਦੇ ਵਿੱਚ ਸਮਾਨ ਲੱਗਦਾ ਉਹ ਸਾਰਾ ਖਰੀਦੋਗੇ, ਤੇ ਉਹਦੇ ਨਾਲ ਕੀ ਹੈ ਕਿ ਉਹ ਪੈਂਤੀ ਕਰੋੜ ਰੁਪਈਆ ਗੁਰਦਾਸਪੁਰ ਦੇ ਵਿੱਚ ਖਰਚਿਆ ਜਾਊਗਾ। ਉਹਦੇ ਨਾਲ ਇੰਪਲਾਇਮੈਂਟ, ਜਿਵੇਂ ਨਰੇਗਾ ਵਰਕਰਸ ਹੈ, ਉਹ ਕਹਿੰਦੇ ਸਾਨੂੰ ਸੌ ਦਿਨ ਦਾ ਕੰਮ ਦਿਓ, ਤੇ ਜਦੋਂ ਇਹ ਸਾਰਾ ਪੈਂਤੀ ਕਰੋੜ ਖਰਚਿਆ ਜਾਏਗਾ, ਉਹਨਾਂ ਨੂੰ ਪਹਿਲਾਂ ਮਿਲਦਾ ਨਹੀਂ ਹੈ ਸੌ ਦਿਨ ਦਾ, ਕਿਸੇ ਨੂੰ ਚਾਲੀ ਦਿਨ, ਕਿਸੇ ਨੂੰ ਪੰਤਾਲੀ ਦਿਨ, ਉਹਨਾਂ ਨੂੰ ਸੌ ਨਹੀਂ ਸਵਾ ਸੌ ਦਿਨ ਕੰਮ ਮਿਲੇਗਾ। ਬਿਲਕੁਲ ਜ਼ਰੂਰੀ ਆ ਜੀ। ਅਸੀਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਦੇ ਵਿੱਚ ਅਸੀਂ ਪੰਜ ਹਜ਼ਾਰ ਜਿਹੜੇ ਬੈੱਡ ਆ ਉਹ ਕ੍ਰੀਏਟ ਕੀਤੇ ਆ, ਔਰ ਕਈ ਜਗ੍ਹਾ ਤੇ ਸਾਡਾ ਜਿਵੇਂ ਹੁਸ਼ਿਆਰਪੁਰ ਦੇ ਵਿੱਚ ਹੈ, ਉੱਥੇ ਸਾਢੇ ਚਾਰ ਸੌ ਪੇਸ਼ੈਂਟ ਹੋ ਗਏ। ਪਹਿਲਾਂ ਇੱਥੇ ਵੀ ਤੁਹਾਡੇ ਜਿਹੜੇ ਪੇਸ਼ੈਂਟਸ ਆ ਦਸ ਹੁੰਦੇ ਸੀ, ਪੰਦਰਾਂ ਹੁੰਦੇ ਸੀ। ਮੈਂ ਤਾਂ ਦੋ ਦੋ ਢਾਈ ਸਾਲ ਤੋਂ ਚੱਕਰ ਮਾਰ ਰਿਹਾ ਇੱਥੇ, ਲੇਕਿਨ ਹੁਣ ਉਹ ਭਰੇ ਪਏ ਆ ਸਾਰੇ ਲੋਕ ਉੱਥੇ। ਉਹਨਾਂ ਨੂੰ ਟਰਸਟ ਵੀ ਹੋਇਆ, ਪੁਲਿਸ ਤੇ ਵੀ ਟਰਸਟ ਹੋਇਆ, ਸਿਹਤ ਮਹਿਕਮੇ ਤੇ ਵੀ ਟਰਸਟ ਹੋਇਆ। ਲੋਕ ਇਲਾਜ ਕਰਾਉਣ ਵੀ ਆ ਰਹੇ ਆ, ਨਸ਼ਾ ਛੱਡਣ ਵਾਸਤੇ ਵੀ ਆ ਰਹੇ ਆ, ਕੰਮ ਸਿੱਖਣ ਲਈ ਆ ਰਹੇ ਆ। ਇਹ ਜਿਹੜਾ ਸਕਿੱਲ ਡਿਵੈਲਪਮੈਂਟ ਔਰ ਇੰਪਲੋਇਮੈਂਟ ਜਨਰੇਸ਼ਨ ਹੈ, ਇਹ ਗੇਮ ਚੇਂਜਰ ਹੋਏਗਾ ਜੀ ਇਹ, ਕਿਉਂਕਿ ਅਸੀਂ ਪਹਿਲਾਂ ਨਸ਼ਾ ਛੁਡਾ ਵੀ ਦਿੰਦੇ ਸੀ, ਬੰਦਾ ਉਹਦੇ ਸਮਾਜਿਕ ਹਾਲਾਤ ਤਾਂ ਉਹੀ ਹੁੰਦੇ ਸੀ, ਉਹਦੇ ਇਕਨੋਮਿਕ ਆਰਥਿਕ ਹਾਲਾਤ ਵੀ ਉਹੀ ਹੁੰਦੇ ਸੀ। ਉਹ ਜਾ ਕੇ ਫਿਰ ਉਹਨਾਂ ਹਾਲਾਤਾਂ ਕਰਕੇ ਜਿਹਦੇ ਕਰਕੇ ਪਹਿਲਾਂ ਨਸ਼ਾ ਲੈਂਦਾ ਸੀ, ਉਹ ਵੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਚਾਹੇ ਉਹ ਰੰਗਲਾ ਵਿਕਾਸ ਪੰਜਾਬ ਸਕੀਮ ਹੋਵੇ, ਚਾਹੇ ਖੇਡ ਦੇ ਨਵੇਂ ਮੈਦਾਨ ਹੋਣ, ਚਾਹੇ ਨਵੇਂ ਅਸੀਂ ਜਿਹੜੇ ਜਿੰਮ ਬਣਾ ਰਹੇ ਹਾਂ, ਪਾਰਕ ਬਣਾ ਰਹੇ ਹਾਂ, ਚਾਹੇ ਉਹ ਹੋਣ, ਤੇ ਚਾਹੇ ਅਸੀਂ ਜਿਹੜਾ ਹੋਰ ਜਿਹੜੀਆਂ ਬਹੁਤ ਸਾਰੀਆਂ ਜਿਹੜੀ ਇਕਨੋਮਿਕ ਐਕਟੀਵਿਟੀ ਦੀ ਮੈਂ ਗੱਲ ਕੀਤੀ, ਅਸੀਂ ਉਹ ਕਰਕੇ ਸਾਰਾ ਐਜੂਕੇਸ਼ਨ ਦੇ ਵਿੱਚ ਰਿਫਾਰਮ ਲਿਆ ਕੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਨਾ ਵੀ ਕਰ ਰਹੇ ਹਾਂ, ਉਹਨਾਂ ਦਾ ਇਲਾਜ ਵੀ ਕਰ ਰਹੇ ਹਾਂ, ਉਹਨਾਂ ਦੀ ਰੀਹੈਬਿਲਿਟੇਸ਼ਨ ਵੀ ਕਰ ਰਹੇ
ਜਿਸ ਤਰ੍ਹਾਂ ਦੇ ਨਾਲ ਲਗਾਤਾਰ ਵਿਦੇਸ਼ ਵਿੱਚ ਬੈਠੇ ਜਿਹੜੇ ਹੈਗੇ ਜਿਹੜੇ ਸ਼ਰਾਰਤੀ ਅਨਸਰ ਨੇ, ਚਾਹੇ ਗੁਰਪਤਵੰਤ ਸਿੰਘ ਪੰਨੂ ਹੋਵੇ, ਉਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਜ਼ਿਸ਼ਾਂ ਰਚਦੇ ਹੈਗੇ ਨੇ, ਉਹਨਾਂ ਨੂੰ ਕੀ ਕਹੋਗੇ?
ਹਾਂ। ਦੇਖੋ, ਇਹ ਅਲਟੀਮੇਟਲੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਏਗਾ ਕਿ ਜਿਹੜੇ ਬਾਹਰ ਬੈਠੇ ਆ ਉਹ ਸਾਡੇ ਮਿੱਤਰ ਨਹੀਂ ਆ। ਉਹ ਉਹ ਤਾਂ ਕਿਸੇ ਨੂੰ ਕਿਸੇ ਨੂੰ ਪੈਸੇ ਦੇ ਕੇ ਕਿਤੇ ਪੋਸਟਰ ਲਵਾਤਾ, ਕਿਸੇ ਹੋਰ ਇਸ ਤਰ੍ਹਾਂ ਦਾ ਕੰਮ ਕਰਾਤਾ, ਜਾਂ ਮਤਲਬ ਉਹ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਤਾ, ਉਹਨਾਂ ਦੀ ਦੁੱਖ ਤਕਲੀਫਾਂ ਨਹੀਂ ਪਤਾ, ਜਿਹੜੇ ਕਿ ਅਸੀਂ ਲੋਕਾਂ ਦੇ ਵਿੱਚ ਰਹਿੰਦੇ ਹਾਂ, ਸਾਨੂੰ ਪਤਾ ਹੈਗਾ। ਉਹਨਾਂ ਨੂੰ ਉਹਨਾਂ ਤੋਂ ਆਪਾਂ ਜਿੰਨਾ ਦੂਰ ਰਵਾਂਗੇ ਉਨਾ ਆਪਾਂ ਸੁਖੀ ਰਵਾਂਗੇ। ਅਸੀਂ ਪੰਜਾਬ ਨੂੰ, ਸਾਡੇ ਹੁਣ ਅਮਰੀਕਾ ਜਿਹੜੇ ਬੱਚੇ ਗਏ ਸੀਗੇ, ਉਹ ਬੇੜੀਆਂ 'ਚ ਬੰਨ੍ਹ ਕੇ ਮਤਲਬ ਹੱਥ ਕੜੀਆਂ 'ਚ ਵਾਪਸ ਆਏ ਆ ਉਹ, ਤੇ ਆਪ ਨੂੰ ਕਿੰਨੀ ਨਮੋਸ਼ੀ ਹੋਈ ਆ। ਸਾਰੇ ਦੇਸ਼ ਦੇ ਬੱਚੇ ਸੀ, ਪੰਜਾਬ ਦੇ ਨਹੀਂ ਸੀ, ਲੇਕਿਨ ਉਹਨਾਂ ਨੇ ਲੈ ਕੇ ਪੰਜਾਬ 'ਚ ਆਏ ਆ ਜਾਣ ਕੇ, ਤੇ ਉਹਦੇ 'ਚ ਇੱਕ ਅਲੱਗ ਇਸ਼ੂ ਹੈ, ਪਰ ਚਲੋ ਰਾਜਨੀਤੀ ਨਹੀਂ ਕਰਦੇ ਆਪਾਂ, ਲੇਕਿਨ ਉਹ ਨੌਬਤ ਆਉਣੀ ਨਹੀਂ ਚਾਹੀਦੀ ਆਪਣੇ ਦੇਸ਼ ਦਾ ਵੀ ਕਿਉਂ ਕੋਈ ਜਾਵੇ, ਤੇ ਪੰਜਾਬ ਦਾ ਤਾਂ ਅਸੀਂ ਬਿਲਕੁਲ ਅਸੀਂ ਇੱਥੇ ਰੁਜ਼ਗਾਰ ਇੰਨਾ ਪੈਦਾ ਕਰ ਦਾਂਗੇ, ਸਾਡੇ ਬੱਚਿਆਂ ਨੂੰ ਬਾਹਰ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ।
ਲੁਧਿਆਣਾ ਚੋਣਾਂ ਦੇ ਕੀ ਨਤੀਜੇ ਹੋਣਗੇ?
ਚਲੋ ਇਹ ਤਾਂ ਹੁਣ ਦੇਖੋ, ਨਾ ਤਾਂ ਮੈਂ ਜੋਤਸ਼ੀ ਹਾਂ, ਨਾ ਮੈਂ ਸੈਫੋਲੋਜਿਸਟ ਹਾਂ, ਇਹ ਤਾਂ ਪੱਤਰਕਾਰ ਬਿਹਤਰ ਜਾਣਦੇ ਆ ਜੀ। ਅਸੀਂ ਤਾਂ ਜੋ ਮਿਹਨਤ ਕਰਨੀ ਸੀ ਕਰਤੀ। ਮੈਨੂੰ ਤਾਂ ਇੰਨਾ ਮੈਨੂੰ ਪੂਰਾ ਯਕੀਨ ਹੈ ਜੀ, ਸਾਡਾ ਜਿਹੜਾ ਕੈਂਡੀਡੇਟ ਹੈ, ਉਮੀਦਵਾਰਾਂ ਚੋਂ ਸਾਡਾ ਉਮੀਦਵਾਰ ਬੈਸਟ ਹੈ ਜੀ। ਉਹਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ as Rajya Sabha member. Local ਹਸਪਤਾਲ ਉਹਨੇ ਠੀਕ ਕਰਤਾ, ਪੰਜਾਬ ਦੇ ਸਾਰੇ ਹਸਪਤਾਲਾਂ ਦਾ ਸਰਵੇ ਕਰਤਾ, ਏਅਰਪੋਰਟ ਬਣਾਉਣ 'ਚ ਬੜੀ ਵੱਡੀ ਭੂਮਿਕਾ ਉਹਦੀ, ਮੈਡੀਕਲ ਕਾਲਜ ਲੈ ਕੇ ਜਾਣ 'ਚ ਵੱਡੀ ਭੂਮਿਕਾ, ਬਹੁਤ ਸਾਰੇ ਫਲਾਈਓਵਰ ਬਣਾਏ ਆ। ਵਿਜ਼ਨਰੀ ਬੰਦਾ ਹੈ ਉਹ, ਤੇ ਔਰ ਜਿਹੜੀ ਪਾਰਟੀ ਹੈਗੀ ਆ, ਚਾਹੇ ਚਾਹੇ ਲੋਕਾਂ ਨੂੰ ਅਸੀਂ ਫ੍ਰੀ ਬਿਜਲੀ ਦਿੱਤੀ ਆ, ਚਾਹੇ ਅਸੀਂ ਦਵਾਈਆਂ ਦੇ ਕੇ ਸਾਢੇ ਤਿੰਨ ਕਰੋੜ ਲੋਕ ਬੰਦੇ ਦਵਾਈ ਲੈ ਚੁੱਕੇ ਆ, ਹਰ ਸ਼ਹਿਰ ਦੇ ਵਿੱਚ ਯੋਗਾ ਹੋ ਰਿਹਾ। ਅੱਜ ਤੁਸੀਂ ਬਿਮਾਰੀਆਂ ਦੀ ਰੋਕਥਾਮ ਲਈ ਅਸੀਂ ਉਪਰਾਲੇ ਕਰ ਰਹੇ ਹਾਂ। ਸਾਨੂੰ ਆਪਣੇ ਕੰਮ ਦੇ ਉੱਤੇ, ਆਪਣੀ ਪਾਰਟੀ ਦੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਅਰਵਿੰਦ ਕੇਜਰੀਵਾਲ ਦਾ ਜੋ ਲੋਕਾਂ ਨਾਲ ਵਾਅਦਾ, ਹਰ ਵਾਅਦਾ ਪੂਰਾ ਕਰ ਰਹੇ ਹਾਂ, ਤੇ ਉਹਦੇ ਨਾਲ ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਹੈ। ਸੋ ਸਾਨੂੰ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ।
ਅਦਾਕਾਰ ਆਮਿਰ ਖਾਨ ਦੀ ਨਵੀਂ ਫਿਲਮ ਨੇ ਲੋਕਾਂ ਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਦਰਅਸਲ ਕੁਝ ਸਾਲ ਪਹਿਲਾਂ ਤਾਰੇ ਜ਼ਮੀਂ ਪਰ ਫਿਲਮ ਨੇ ਭਾਰਤੀ ਸਿਨੇਮਾ ਤੇ ਇੱਕ ਚੰਗੀ ਛਾਪ ਛੱਡੀ ਸੀ, ਜੋ ਅੱਜ ਵੀ ਗੂੰਜਦੀ ਹੈ। ਹੁਣ ਸਿਤਾਰੇ ਜ਼ਮੀਂ ਪਰ, ਪਹਿਲਾਂ ਆਈ ਸੀ ਤਾਰੇ ਜ਼ਮੀਂ ਪਰ, ਅੱਜ ਆਮਿਰ ਖਾਨ ਦੀ ਨਵੀਂ ਫਿਲਮ ਰਿਲੀਜ਼ ਹੋਈ ਹੈ ਜਿਸ ਦਾ ਨਾਮ ਹੈ ਸਿਤਾਰੇ ਜ਼ਮੀਂ ਪਰ। ਉਸ ਦੇ ਨਾਲ ਆਮਿਰ ਖਾਨ ਇੱਕ ਨਵਾਂ ਕਦਮ ਹੋਰ ਅੱਗੇ ਵਧੇ ਨੇ। ਇਸ ਵਾਰ ਉਹ ਦਰਸ਼ਕਾਂ ਦੇ ਲਈ ਇੱਕ ਹੋਰ ਸਰਪ੍ਰਾਈਜ਼ ਲੈ ਕੇ ਆਏ ਨੇ। ਅੱਜ ਫਿਲਮ ਦੇਸ਼ ਭਰ ਦੇ ਵਿੱਚ ਰਿਲੀਜ਼ ਹੋਈ ਹੈ, ਜਿਸ ਨੂੰ ਦੇਖਣ ਦੇ ਲਈ ਸਲਮਾਨ ਖਾਨ ਵੀ ਥੀਏਟਰ ਪਹੁੰਚੇ। ਇਸ ਮੌਕੇ ਦੇ ਉੱਤੇ ਸਲਮਾਨ ਖਾਨ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
बोला कि बहुत अच्छी पिक्चर है, मेरे को करना है ये पिक्चर फॉर श्योर। Okay sir. फिर मुझे एक दिन फोन आता है कि यार वो पिक्चर तो यार मुझे भी अच्छे से मुझे बोला था कि यार मैं कर चुका हूँ यार, ये ये करेगा। ऐसा हो सकता है कि वो हाँ बोले और मैं बीच में हूँ।
ਪੰਜਾਬ ਸਰਕਾਰ ਦੇ ਨਸ਼ਾ ਖਤਮ ਕਰਨ ਵਾਲੇ ਦਾਅਵਿਆਂ ਦੀ ਇੱਕ ਵਾਇਰਲ ਵੀਡੀਓ ਨੇ ਪੋਲ ਖੋਲ ਕੇ ਰੱਖ ਦਿੱਤੀ ਹੈ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਅਕਸਰ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣ ਦੀ ਕਗਾਰ ਤੇ ਹੈ, ਪਰ ਅੱਜ ਇੱਕ ਹੈਰਾਨ ਕਰਨ ਵਾਲੀ ਵੀਡੀਓ ਸਾਹਮਣੇ ਆਈ ਹੈ। ਇਹ ਵੀਡੀਓ ਬੀਤੇ ਕੱਲ੍ਹ ਯਾਨੀ ਉੱਨੀ ਜੂਨ ਦੀ ਦੱਸੀ ਜਾ ਰਹੀ ਹੈ, ਜੋ ਇਹ ਦਿਖਾਉਂਦੀ ਹੈ ਕਿ ਕਿਵੇਂ ਤਰਨਤਾਰਨ ਦੇ ਪਿੰਡ ਝਬਾਲ ਦੇ ਵਿੱਚ ਅੱਜ ਵੀ ਚਿੱਟੇ ਦੀਆਂ ਪੁੜੀਆਂ ਧੜੱਲੇ ਦੇ ਨਾਲ ਵਿਕਦੀਆਂ ਨਜ਼ਰ ਆ ਰਹੀਆਂ ਨੇ। ਨਸ਼ੇੜੀ ਦੀ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਨੌਜਵਾਨ ਦੇ ਵੱਲੋਂ ਕਿਹੜੇ ਖੁਲਾਸੇ ਕੀਤੇ ਜਾ ਰਹੇ ਨੇ, ਤੁਹਾਨੂੰ ਸੁਣਾਉਂਦੇ ਹਾਂ।
ਇਹਨੂੰ ਇਹਨੂੰ ਵੈਲ ਚ ਪਾ ਕੇ ਲਾਉਣਾ ਹੀ, ਵੈਲ ਚ ਪਾ ਕੇ
ਹੈਂ? ਨਹੀਂ, ਹਾਲੇ ਲਾਉਣਾ ਨਹੀਂ ਹਾਲੇ ਤੇ ਲਿਆ ਹੀ ਆ।
ਵਿਖਾਈ। ਇੱਕ ਮਿੰਟ, ਗੋਲੀ ਕਿਹੜੀ ਆ ਵਿਖਾਈ, ਖੋਲ ਕੇ ਵਿਖਾ। ਕਿੰਨੇ ਦਿੰਦੇ?
ਹੈਂ?
ਕਿੰਨੇ ਦੀ?
ਗੋਲੀ ਨਹੀਂ ਆਈ ਤੇ ਮੈਂ ਸਮਾਨ ਕਰਕੇ ਲਿਆ ਲਿਆ ਹਾਂ।
ਸਮਾਨ ਹੈ? ਕਿੰਨੇ ਦਾ ਏ?
ਇਹ ਡੇਢ ਸੌ ਦਾ, ਐਵੇਂ ਆਪਾਂ ਝੂਠ ਨਹੀਂ ਬੋਲਦੇ ਵੀ ਨਾ ਆਪਾਂ।
ਡੇਢ ਸੌ ਦਾ ਨਗ?
ਹਾਂ।
ਕਿਹਤੋਂ ਲਿਆ ਈ?
ਹੈਂ?
ਕਿਹਤੋਂ?
ਇਹ ਇੱਥੇ ਮੁੰਡਾ ਖਲੋਤਾ ਸੀ ਤੇ ਮੈਂ ਉਹਦੇ ਕੋਲ, ਮੈਨੂੰ ਕਹਿੰਦਾ ਵੀ ਹੈਗਾ ਮੇਰੇ ਕੋਲ, ਤੇ ਮੈਂ ਕਿਹਾ ਚੱਲ ਜੀ ਦੇ ਦੇ। ਮੈਂ ਇਹਨੂੰ ਜ਼ਿਆਦਾ ਜਾਣਦਾ ਨਹੀਂ, ਐਵੇਂ ਆਪਾਂ ਕਹੀਏ ਵੀ।
ਅੱਜ ਵਾਰ ਕੀ ਹੈ?
ਹੈਂ?
ਵਾਰ ਕੀ ਅੱਜ?
ਅੱਜ ਵੀਰਵਾਰ ਹੈ।
ਵੀਰਵਾਰ ਹੈ?
ਹਾਂ ਜੀ।
ਇਹਨੂੰ ਪੰਨੀ ਦੇ ਪੀ ਲਈ, ਟੀਕਾ ਨਾ ਲਾਈ।
ਠੀਕ ਹੈ। ਠੀਕ ਹੈ ਸਰ।
ਟੀਕਾ ਤੁਹਾਡੀ ਨਿਰੀ ਮੌਤ। ਜਦੋਂ ਜੇ ਕਿਸੇ ਨੇ ਛੱਡਣਾ ਚਾਹੁੰਦਾ ਵਾ, ਉਹ ਮੇਰੇ ਨਾਲ ਸੰਪਰਕ ਕਰ ਲਿਓ, ਮੈਂ ਦਵਾਈ ਦਵਾ ਦੂੰਗਾ।
ਹਾਂ ਹਾਂ, ਚੱਲ ਠੀਕ ਆ।
ਕੰਜਰੋ, ਇਹ ਕਿੰਨਾ ਚਿਰ ਇਦਾਂ ਕਰ ਲੋਗੇ?
ਠੀਕ। ਨਹੀਂ ਨਹੀਂ, ਠੀਕ ਆ, ਵਾਕਿਆ ਸਹੀ ਗੱਲ ਆ।
ਕੀ ਕੰਮ ਕਰਦਾ ਵਾ?
ਹੈਂ? ਮੈਂ ਪੇਂਟ ਦਾ।
ਹੈਂ?
ਪੇਂਟ ਦਾ।
ਪੇਂਟ ਦਾ?
ਹਾਂਜੀ।
ਹੁਣ ਵੈਲ ਕਿਹੜੀ ਚ ਇਹ 'ਚ ਇਹ ਇਹ ਵੈਲ ਚ ਘੋਲ ਕੇ ਲਾਉਣਾ ਜੀ?
ਨਾ ਨਾ, ਮੈਂ ਤਾਂ ਪੁੱਛਣ ਡਿਆ, ਹਾਲੇ ਕਿਸੇ ਕੋਲ ਕੁਛ ਵੀ ਨਹੀਂ ਮਿਲਿਆ ਹੀ ਨਹੀਂ ਕੱਖ ਵੀ ਤੇ।
ਹਾਂ, ਨਹੀਂ ਤੇ ਇਹ ਇਹ ਇੱਦਾਂ ਸਿੱਧਾ ਸਿੱਧਾ ਪਾਣੀ ਪਾ ਕੇ ਨਹੀਂ ਟੀਕਾ ਲੱਗਦਾ?
ਪਾਣੀ ਪਾ ਕੇ ਲਾ ਕੇ।
ਤੇ ਫਿਰ
ਉਹ ਪਾਣੀ ਨਾਲ ਹੀ ਲਾਵਾਂਗੇ ਹੁਣ ਕੇ।
ਬਾਹਾਂ ਵਿਖਾ ਆਪਣੀ। ਆਵੇ ਆ, ਤੂੰ ਆਨਾ ਮੈਂ ਲਾਉਂਦਾ ਟੀਕਾ।
ਨਾ ਨਾ, ਆਹ ਤੇ ਖਾਰਸ਼ ਦਾ ਕਰਕੇ ਆ ਅਲਰਜੀ।
ਆਵੇ ਆ ਫੁੱਲੀਆਂ ਜਿਹੜੀਆਂ।
ਆਹੋ, ਆਹ ਤੇ ਚੱਲ ਗੰਢਾਂ ਹੈਗੀਆਂ।
ਕਿੰਨੇ ਨਿਆਣੇ ਈ?
ਹੈਂ? ਦੋ।
ਕਿਹੜਾ ਪਿੰਡ ਈ?
ਇਹੋ ਹੀ ਆ ਪਿੰਡ।
ਅੱਜ ਵੀਰਵਾਰ ਆ, ਉੱਨੀ ਤਰੀਕ ਆ, ਅੱਜ ਹੀ ਲੈ ਕੇ ਆਇਆ ਇਹ ਗਲੀ ਚੋਂ?
ਹਾਂ, ਵੀਰਵਾਰ। ਹਾਂਜੀ। ਹਾਂ ਹਾਂ।
ਹੈਂ?
ਹਾਂ।
ਕੀ ਨਾਂ ਤੇਰਾ?
ਮੇਰਾ ਨਾਂ ਗੋਰਾ।
ਗੋਰਾ।
ਹਾਂਜੀ।
ਪਿੰਡ ਕਿਹੜਾ ਈ?
ਇਹੋ ਹੀ ਝਬਾਲ ਹੀ।
ਝਬਾਲ ਹੀ।
ਹਾਂ।
ਤੇ ਗੁਰੂ
ਰਿਆ ਮੈਂ ਸ਼ੁਰੂ ਤੋਂ ਸ਼ਹਿਰ ਆ, ਮੈਨੂੰ ਹੋਏ ਹਾਲੇ ਪੰਦਰਾਂ ਵੀਹ ਦਿਨ ਹੀ ਇੱਥੇ ਆਏ ਨੂੰ।
ਤੇ ਕਿਉਂ ਨਹੀਂ ਹਟਦੇ ਤੁਸੀਂ? ਕੀ ਉਹ ਉਹ ਵੀ ਵੇਚਣ ਡਿਆ ਵਾ?
ਪਤਾ ਨਹੀਂ, ਉਹ ਮੇਰੇ ਭਾਵੇਂ ਵੇਚਦੇ ਵੇਚਦੇ ਉਹ ਵੇਚਦੇ ਵੇਚਦੇ, ਮੈਂ ਤੁਹਾਨੂੰ ਦੱਸਣ ਡਿਆ ਪੰਦਰਾਂ ਵੀਹ ਦਿਨ ਹੋਏ ਆ।
ਹੈਂ? ਉਹ ਜਿਹੜਾ ਬੈਠਾ, ਉਹ ਖੱਟੇ ਉਹ ਖੱਟੇ ਪਰਨੇ ਵਾਲਾ ਕੀ ਕਰਨ ਡਿਆ?
ਆਹੋ, ਉਹ ਬੈਠਾ ਹੀ ਹਾਲੇ ਤੇ।
ਉਹ ਤੋਂ ਲਿਆ ਸਮਾਨ ਆ?
ਨਹੀਂ ਨਹੀਂ, ਸਮਾਨ ਨਹੀਂ ਉੱਥੋਂ ਲਿਆ, ਸਮਾਨ ਤਾਂ ਮੈਂ ਇੱਥੋਂ ਗਲੀ ਦੇ ਲਿਆ।
ਉਹ ਕਰਨ ਡਿਆ?
ਉਹ ਪਤਾ ਨਹੀਂ, ਮੈਂ ਉਹਨੂੰ ਪੁੱਛਿਆ ਨਹੀਂ ਮੈਂ ਉਹਨੂੰ।
ਅੱਛਾ।
ਹਾਂ।
ਇਹ ਸਟੇਡੀਅਮ 'ਚ ਤੇ ਭੈਣ ਚੋਦ ਇੱਥੇ ਖੇਡਾਂ ਘੱਟ ਤੇ ਨਸ਼ਾ ਜ਼ਿਆਦਾ ਹੁੰਦਾ।
ਕਰਕੇ ਹਾਂ, ਸਹੀ ਗੱਲ ਆ।
ਕਿੰਨੇ ਕਿੰਨੇ ਕੁ ਲੋਕੀ ਆਉਂਦੇ ਟੀਕਾ ਲਾਉਣ?
ਪਤਾ ਨਹੀਂ ਬੜੇ, ਮੈਂ ਇਹਦੇ ਇੱਧਰ ਬਹੁਤ ਘੱਟ ਆਉਂਦਾ ਆ।
ਤੇ ਇਹ ਗੱਲ ਸੁਣ, ਇੱਧਰ ਤੇ ਆਂਦੇ ਸੀ ਵੀ ਪੁਲਿਸ ਨੇ ਬੰਦ ਕਰਾਤਾ ਇਹ ਗਲੀ 'ਚ, ਪਰ ਵਿਕਣ ਡਿਆ ਉੱਦਾਂ ਹੀ।
ਐਵੇਂ ਹਾਂ। ਬੜਾ ਬੜਾ ਜ਼ਿਆਦਾ। ਪਰ ਕੋਈ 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 ਢਈ ਹੋਈ ਜਾਂਦੇ ਆ, ਕੋਈ ਵਿੱਚੋਂ ਵਰੋਂ ਲੋਕ ਛਿਪ ਕੇ।
ਨਿੱਕਾ ਨਿੱਕਾ ਕਿਹੜਾ ਵਾ ਜਿਹੜਾ, ਕਿਹੜਾ ਵਾ ਨਿੱਕਾ ਆਂਦੇ ਕੀ ਨਾ?
ਹੈਂ? ਨਿੱਕਾ ਜਿਹਾ ਮੁੰਡਾ ਹੀ ਆ ਆਹੋ।
ਛੋਟੇ ਜਿਹੇ ਮੁੰਡੇ ਦੇ? ਕਿੰਨੀ ਕੁ ਉਮਰ ਦਾ ਮੁੰਡਾ?
ਉਮਰ ਦਾ ਉਮਰ ਦਾ ਤੇ ਪੱਕੀ ਲਾਇਆ, ਕੱਦ ਛੋਟਾ ਜਿਹਾ ਉਹਦਾ।
ਉਹ ਵੇਚਦਾ?
ਆਹ।
ਉਹ ਪਰਲੇ ਦੇ ਨੁੱਕਰ ਜੀ ਦੇ ਘਰ
ਮੈਂ ਇੱਥੇ ਇੱਥੇ ਖੰਭੇ ਜਿਹੇ ਦੇ ਲਾਗੇ ਘੁੰਮ ਕੇ ਇੱਥੋਂ ਆਣ ਕੇ, ਨਾਂ ਨੂੰ ਦਾ ਨੀ ਮੈਨੂੰ ਪਤਾ ਵੀ, ਨਾਂ ਨੂੰ ਦਾ ਨੀ।
ਜਿੱਥੇ ਡੇਅਰੀ ਆ, ਡੇਅਰੀ ਆ, ਡੇਅਰੀ ਤੋਂ ਕਿੰਨਾ ਕੁ ਪਰੇ?
ਆਹੋ ਆਹੋ ਆਹੋ। ਉਰੇ ਉਰੇ ਆਹੋ ਆਵੇ ਆ ਮੋੜ ਤੇ ਹੀ।
ਉਰੇ ਹੀ। ਇਹ ਕਿੰਨੇ ਦਾ ਲਿਆਂਦਾ ਜੀ?
ਡੇਢ ਸੌ ਦਾ।
ਇੱਕ ਮਿੰਟ ਵਿਖਾਈ ਮੈਨੂੰ, ਫੋਟੋ ਲਾ ਲੈਂਦੇ। ਮੈਂ ਤੇਰੀ ਨੀ ਲਾਉਂਦਾ, ਮੈਨੂੰ ਫੋਟੋ ਲਾ ਲੈਂਦੇ ਨਗਦ ਦੀ।
ਇੱਕ ਹੋ ਗਿਆ।
ਡੇਢ ਸੌ ਰੁਪਈਏ ਦਾ।
ਹਾਂ।
ਇਹ ਇਹ ਹੁਣ ਚਿੱਟਾ ਕੇ ਦਵਾਈ ਤੁਹਾਨੂੰ ਕੋਈ
ਕੀ ਪਤਾ ਹੁਣ ਰੱਬ ਜਾਣਦਾ ਹੀ, ਇਹਦੇ ਹੁਣ ਪੇਪਰ ਤੇ ਪਾਵਾਂਗੇ ਤੇ ਫਿਰ ਪਤਾ ਲੱਗੂਗਾ ਵੀ ਕੀ ਚੀਜ਼ ਹੈ।
ਪੇਪਰ ਤੇ ਪਾ ਕੇ ਪਤਾ ਲੱਗੂ।
ਹਾਂ, ਐਵੇਂ ਆਪਾਂ ਕਹੋ।
ਨਹੀਂ, ਅੱਗੇ ਅੱਗੇ ਤੈਨੂੰ ਤੁਹਾਨੂੰ ਪਛਾਣ ਨਹੀਂ ਆ ਪੀਂਦੇ ਜਦੋਂ?
ਪੀਂਦੇ ਆ, ਕਈਆਂ ਰਕਮਾਂ ਦਾ ਆਉਂਦਾ ਇਹਨਾਂ, ਹੁਣ ਇੱਕ ਤਰ੍ਹਾਂ ਦਾ ਨਹੀਂ ਨਾ ਆਉਂਦਾ ਵੀ।
ਅੱਛਾ।
ਚਿੱਟਾ ਵੀ ਹੁੰਦਾ ਆ, ਬਰਾਊਨ ਵੀ ਹੁੰਦਾ ਆ।
ਇਹ ਇਹ ਤੈਨੂੰ ਇਹ ਇਹ ਹੈਗੀ ਆ ਹੀਰੋਇਨ ਹੀ ਆ?
ਪਤਾ ਨਹੀਂ, ਇਹ ਤਾਂ ਦੱਸਾਂ ਕਿ ਪੇਪਰ ਤੇ ਪਾਵਾਂਗੇ ਤੇ ਫੇਰ ਪਤਾ ਲੱਗੂਗਾ ਹੁਣ ਵੀ ਕੀ ਚੀਜ਼ ਆ ਇਹ।
ਠੀਕ ਆ। ਝਬਾਲ ਸਟੇਡੀਅਮ 'ਚ ਖਲੋਤੇ ਹਾਂ ਆਪਾਂ, ਅੱਜ ਉੱਨੀ ਤਰੀਕ ਆ, ਵੀਰਵਾਰ ਦਿਨ ਆ।
ਹਾਂ ਹਾਂ, ਠੀਕ ਆ। ਹਾਂ।
ਤੇ ਜਾ ਕੋਈ ਨਹੀਂ, ਨਜ਼ਾਰੇ ਛੱਡ ਦੇ, ਜ਼ਿੰਦਗੀ ਬਚਾਉਣੀ ਹੋ ਤੇ ਛੱਡ ਦੇ।
ਠੀਕ, ਚੱਲ ਠੀਕ ਆ ਕਰ। ਠੀਕ ਠੀਕ, ਮੰਨਦਾ ਤੁਹਾਡੀ ਗੱਲ, ਮੰਨਦਾ।
ਹੈਂ?
ਤੁਸੀਂ ਸਾਡੇ ਭਲੇ ਬਾਰੇ ਕਹਿਣ ਡਏ ਆਇਆ ਨੂੰ।
ਮੈਂ ਮੈਂ ਵੀ ਲੈਣਾ ਨਹੀਂ ਕੁਛ, ਕੁਛ ਨਹੀਂ ਆ।
ਹਾਂ, ਉਹ ਤਾਂ ਮੈਂ ਕਹਿਣ ਡਿਆ।
ਇਹ ਵੇਚਣ ਵਾਲਿਆਂ ਦਾ ਕੁਛ ਨਹੀਂ ਜਾਣਾ, ਤੁਹਾਡਾ ਕੁਛ ਰਹਿਣਾ ਨਹੀਂ ਜੇ।
ਹਾਂ।
ਅੱਜ ਇੰਗਲੈਂਡ ਦੇ ਵਿੱਚ ਤੇਂਦੁਲਕਰ ਐਂਡਰਸਨ ਟਰਾਫੀ ਦਾ ਪਹਿਲਾ ਮੈਚ ਭਾਰਤ ਔਰ ਇੰਗਲੈਂਡ ਦੇ ਵਿਚਕਾਰ ਲੀਡਸ ਦੇ ਹੈਡਿੰਗਲੇ ਕ੍ਰਿਕਟ ਸਟੇਡੀਅਮ ਦੇ ਵਿੱਚ ਖੇਡਿਆ ਜਾ ਰਿਹਾ। ਦਰਅਸਲ ਇੰਗਲੈਂਡ ਨੇ ਟਾਸ ਜਿੱਤ ਕੇ ਗੇਂਦਬਾਜ਼ੀ ਚੁਣੀ ਹੈ ਔਰ ਸਾਈ ਸੁਦਰਸ਼ਨ ਡੈਬਿਊ ਕਰ ਰਹੇ ਨੇ। ਉਹਨਾਂ ਨੂੰ ਚੇਤੇਸ਼ਵਰ ਪੁਜਾਰਾ ਨੇ ਡੈਬਿਊ ਕੈਪ ਦਿੱਤੀ। ਸੁਦਰਸ਼ਨ ਭਾਰਤ ਦੇ ਤਿੰਨ ਸੌ ਸਤਾਰਵੇਂ ਟੈਸਟ ਪਲੇਅਰ ਬਣੇ। ਉਹ ਵੀਹ ਜੂਨ ਨੂੰ ਟੈਸਟ ਡੈਬਿਊ ਕਰਨ ਵਾਲੇ ਚੌਥੇ ਭਾਰਤੀ ਨੇ। ਇਸ ਤੋਂ ਪਹਿਲਾਂ ਰਾਹੁਲ ਦਰਾਵਿੜ, ਸੌਰਵ ਗਾਂਗੁਲੀ, ਵਿਰਾਟ ਕੋਹਲੀ ਨੇ ਇਸੇ ਤਰੀਕ ਨੂੰ ਡੈਬਿਊ ਕੀਤਾ ਸੀ। ਖਾਸ ਗੱਲ ਇਹ ਹੈ ਕਿ ਤਿੰਨੋਂ ਖਿਡਾਰੀ ਜਿਨ੍ਹਾਂ ਨੇ ਇਸੇ ਦਿਨ ਪਹਿਲਾਂ ਡੈਬਿਊ ਕੀਤਾ ਸੀ, ਉਹ ਸੌ ਜਾਂ ਉਸ ਤੋਂ ਵੱਧ ਟੈਸਟ ਖੇਡੇ ਨੇ। ਸਾਈ ਸੁਦਰਸ਼ਨ ਨੂੰ ਇਸ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਇਸ ਮੈਚ ਦੇ ਨਾਲ ਭਾਰਤ ਤੇ ਇੰਗਲੈਂਡ ਦੀ ਟੈਸਟ ਵਰਲਡ ਜਿਹੜੀ ਟੈਸਟ ਚੈਂਪੀਅਨਸ਼ਿਪ ਹੈ, ਜਾਣੀ- ਜਾਣੀ ਕਿ ਡਬਲਯੂ ਟੀ ਸੀ, ਜਿਹਦੇ ਕਿ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਦਾ ਸਾਈਕਲ ਜਿਹੜਾ ਉਹ ਸ਼ੁਰੂ ਹੋ ਗਿਆ ਔਰ ਆਪਣੇ ਆਪਣੇ ਅਭਿਆਨ ਦਾ ਆਗਾਜ਼ ਇਹ ਦੋਵੇਂ ਟੀਮਾਂ ਅੱਜ ਪਹਿਲੇ ਮੈਚ ਦੇ ਨਾਲ ਕਰ ਰਹੀਆਂ ਨੇ।
ਭਾਰਤ W T C ਦੇ ਪਹਿਲੇ ਦੋ ਫਾਈਨਲ ਦੇ ਵਿੱਚ ਰਨਰ ਅਪ ਰਿਹਾ ਹੈ। ਪਹਿਲਾ ਫਾਈਨਲ ਉਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਨਿਊਜ਼ੀਲੈਂਡ ਤੋਂ ਹਾਰਿਆ ਸੀ ਔਰ ਦੂਸਰਾ ਦੋ ਹਜ਼ਾਰ ਤੇਈ ਦੇ ਵਿੱਚ ਆਸਟ੍ਰੇਲੀਆ ਦੇ ਹੱਥੋਂ ਭਾਰਤ ਹਾਰ ਗਿਆ ਸੀ। ਦੋ ਫਾਈਨਲ ਦੇ ਵਿੱਚ ਪਹੁੰਚਿਆ, ਪਰ ਦੋਵੇਂ ਫਾਈਨਲ ਭਾਰਤ ਨਹੀਂ ਜਿੱਤ ਸਕਿਆ ਸੀ। ਉੱਥੇ ਇੰਗਲੈਂਡ ਨੇ ਅੱਜ ਤੱਕ ਇੱਕ ਵੀ ਫਾਈਨਲ ਨਹੀਂ ਖੇਡਿਆ। ਟੀਮ ਇੰਡੀਆ ਪੱਚੀ ਸਾਲ ਦੇ ਯੁਵਾ ਕਪਤਾਨ ਸ਼ੁਭਮਨ ਗਿੱਲ ਦੀ ਲੀਡਰਸ਼ਿਪ ਦੇ ਵਿੱਚ ਅੱਜ ਮੈਦਾਨ ਦੇ ਵਿੱਚ ਉਤਰੀ ਹੈ। ਉੱਥੇ ਇੰਗਲੈਂਡ ਦੀ ਕਮਾਨ ਚੌਂਤੀ ਸਾਲ ਦੇ ਅਨੁਭਵੀ ਆਲਰਾਊਂਡਰ ਬੈਨ ਸਟੋਕਸ ਨੇ ਸੰਭਾਲ ਰਹੇ ਨੇ। ਔਰ ਅੱਜ ਦੇ ਮੈਚ ਦੀ ਜੇਕਰ ਗੱਲ ਕਰੀਏ ਤੇ ਭਾਰਤ ਦੀ ਟੀਮ ਦਾ ਜੇਕਰ ਆਪਾਂ ਜ਼ਿਕਰ ਕਰੀਏ ਤੇ ਭਾਰਤ ਦੇ ਟੀਮ ਦੇ ਕਪਤਾਨ ਸ਼ੁਭਮਨ ਗਿੱਲ ਨੇ, ਉਹਨਾਂ ਦੇ ਨਾਲ ਯਸ਼ਸਵੀ ਜੈਸਵਾਲ, ਕੇ ਐਲ ਰਾਹੁਲ, ਸਾਈ ਸੁਦਰਸ਼ਨ, ਰਿਸ਼ਭ ਪੰਤ ਵਿਕਟ ਕੀਪਰ ਹੋਣਗੇ। ਕਰੁਣ ਨਾਇਰ, ਰਵਿੰਦਰ ਜਡੇਜਾ, ਸ਼ਾਰਦੁਲ ਠਾਕੁਰ, ਜਸਪ੍ਰੀਤ ਬੁਮਰਾਹ, ਮੁਹੰਮਦ ਸਿਰਾਜ ਤੇ ਪ੍ਰਸਿੱਧ ਕ੍ਰਿਸ਼- ਕ੍ਰਿਸ਼ਨਨ ਜਿਹੜੇ ਨੇ, ਉਹਨਾਂ ਦੇ ਵੱਲੋਂ ਅੱਜ ਗੇਂਦਬਾਜ਼ੀ ਦੀ ਕਮਾਨ ਸਾਂਭੀ ਜਾਏਗੀ। ਸੋ ਭਾਰਤੀ ਟੀਮ ਦਾ ਇਹ ਪਹਿਲਾ ਮੁਕਾਬਲਾ ਹੈ ਔਰ ਅੱਜ ਮੁਕਾਬਲਾ ਸ਼ੁਰੂ ਹੋ ਗਿਆ। ਹਾਲਾਂਕਿ ਇੰਗਲੈਂਡ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ ਕੀਤਾ ਔਰ ਭਾਰਤ ਬੱਲੇਬਾਜ਼ੀ ਕਰ ਰਿਹਾ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।